ਬਾਈ ਬਣ ਕੇ ਦਵਾਈ ਯਾਰ ਅੱਜ।
ਦੱਸਿਓ ਜੀ ਮਾੜਾ ਜਿਹਾ। ਬਾਸਕਟ ਦੱਸਿਓ ਮਾੜਾ ਜਿਹਾ ਕਿੰਨੇ ਦੇ ਬੰਨ੍ਹ ਤੇ?
ਬਾਸਕਟ ਬੰਨ੍ਹ 15-20 ਤੇ।
ਦੱਸ ਦੇ ਮਾੜਾ ਜਿਹਾ, ਸਹੀ ਦੱਸ ਦੇ ਮੁੰਡਿਆਂ ਨੂੰ। ਵਿੱਚ ਮੇਰੇ ਵੀਰ ਭਾਈ ਮੇਰੇ ਵਰਗੇ ਹੁੰਦੇ ਆ ਜਿਨ੍ਹਾਂ ਨੂੰ ਪਤਾ ਨਹੀਂ ਹੁੰਦਾ। ਦੱਸੀ।
ਬਾਸਕਟ ਬੰਨ੍ਹਤੀ 17-10 ਤੇ।
17-10 ਤੇ, ਮੂਹਰੋਂ 17 ਤੇ।
17 ਮਗਰੋਂ 10।
ਮਗਰੋਂ 10 ਤੇ। ਦੇਖ ਲੈ ਮੱਖੀ ਨਾ ਜੇ।
ਮੱਖੀ ਤਾਂ ਆ ਲਈ ਹੁਣ ਤਾਂ।
ਆ ਲਈ ਹੁਣ ਤਾਂ ਢਿੱਲੀ ਕਰਨੀ ਪਈ ਜੇ ਹੁਣ, ਕਸਣੀ ਨਾ ਪਵੇ।
ਆ ਤੇਰਾ ਕੰਮ ਕਰਦਾ ਬਾਈ ਇਹ ਤਾਂ ਯਾਰ।
ਹੈ?
ਇੱਕ ਤਾਂ ਨੰਬਰ ਨਾ ਲਾਈਂ ਵੀਰ ਬਣ ਕੇ ਚੰਗਾ।
ਨੰਬਰ ਤੇਰਾ ਆਪਾਂ ਪਾਉਂਦੇ ਨਹੀਂ ਬਈ, ਫੋਰਮੈਨ ਕਹਿੰਦਾ ਸੀ ਨੰਬਰ ਨਾ ਦੇਈਂ ਕਿਸੇ ਨੂੰ, ਆਪਾਂ ਨੰਬਰ ਦਿੰਦੇ ਨਹੀਂ। ਕਿਉਂ ਫੋਨ ਬਾਹਲੇ ਆਉਂਦੇ ਨੇ। ਆਹ ਫੋਰਮੈਨ ਦਾ ਨੰਬਰ ਦੇ ਦਾਂਗੇ ਆਪਾਂ। ਕਿਉਂ ਵੀ ਨੰਬਰ ਬੋਲ ਦੇ। ਨੰਬਰ ਦੇ ਦਾਂਗੇ ਇਹਦਾ ਆਪਾਂ।
ਕੁਲਦੀਪ ਦਾ ਦੇ ਦਾਂਗੇ। ਆਏ ਪੁਲੀ ਕੱਢਦੇ ਆ।
ਲਓ ਵੀ ਪੁਲੀ ਪਾ ਦੀ ਆਪਾਂ ਹੁਣ ਕੇਰਾਂ। ਤੇ ਲੋਹੜੀ ਲਵੇ ਲੱਗੀ ਜਾਂਦੀ, ਲੋਹੜੀ ਤੋਂ ਪਹਿਲਾਂ ਪਹਿਲਾਂ ਮਸ਼ੀਨ ਤਿਆਰ ਕਰਦੀ ਆਪਾਂ। ਹੁਣ ਪਾਉਣੇ ਆ ਪੁਲੀ। ਮੁਰਗੇ ਫੋਰਮੈਨ ਦਾ ਨੰਬਰ ਪਾਉਣਗੇ ਕਹਿੰਦੇ। ਮਾਰ ਗਿਆ ਪੁਲੀ। ਜਦੋਂ ਮੈਂ ਤੁਹਾਡੇ ਵਰਗਾ ਸੀ ਨਾ, ਸੋ ਤੋਂ ਦੂਰ ਰਹਿੰਦਾ ਸੀ। ਲਓ ਮੁੰਡੇ ਲੱਗ ਰਹੇ ਨੇ ਪੁਲੀ ਪਾਉਣ।
ਕੱਟ ਦੇ।
ਨਾ, ਪੁੱਠਾ ਧਰ ਦੋ, ਐਸ ਲੋਟ ਧਰੋ ਨਾ।
ਇਹ ਕਿਹੜਾ ਢਿੱਲਾ ਹੋਇਆ? ਇਹਦਾ ਹੋਈ ਨਹੀਂ ਢਿੱਲੀ। ਢਿੱਲੀ ਨਹੀਂ ਹੋਈ, ਇਹਦਾ ਖੋਲ੍ਹੇ ਦਾ ਮਾਸਾ ਹਥੌੜਿਆਂ ਨਾਲ ਇਹਨਾਂ ਨੇ। ਉਹਦੀ ਹੋ ਗਈ ਤੀ ਅਜੇ ਢਿੱਲੀ। ਲੱਗ ਜੂ ਪਤਾ। ਛੇ ਹੱਥ ਨੇ ਤਿੰਨ ਬੰਦੇ। ਕਾਲਿਆ ਕੱਲਾ ਹੀ ਪਾਉਂਦਾ ਸੀ ਤੂੰ ਪਹਿਲੇ ਸੀਜ਼ਨ ਚ।
ਇਹ ਚੱਲ।
ਉਹ ਲਾਈਟ, ਲਾਈਟ, ਲਾਈਟ ਕੱਲੀ ਹੁਆ ਇਹ, ਉਰਾਂ ਖਿੱਚ ਲਓ ਉਰਾਂ। ਬਾਹਰੇ ਕੱਢ ਕੇ ਪੁਲੀ ਲਾਈਟ ਉਰਾਂ। ਹਾਂ। ਚੱਕ।
ਮਾਰੋ।
ਉਹ ਕਾਲਾ ਲਿੱਸਾ ਹੋਇਆ ਹੋਇਆ, ਮੈਂ ਠੰਡ ਦਾ ਕੁੱਟਿਆ ਪਿਆ। ਉਹ ਕਾਲਿਆ। ਠੰਡ ਵਾਲੀ ਆ। ਲਓ ਜੀ ਮਿੱਤਰੋ, ਮਸ਼ੀਨ ਤੇ ਲੱਗ ਰਹੇ ਆ ਤਿਆਰ ਕਰਨ। ਆਹ ਪਿਆ ਇੱਧਰ ਨਟ ਪੇਚ ਸਾਰਾ ਬੋਲਟ ਬੱਚਾ ਦਾ ਧਰਾਂਗੇ ਉੱਪਰ। ਥ੍ਰੈਸ਼ਰ ਆਹ ਕੱਟ ਤੇ ਕੱਢ ਕੇ ਵਿਸ਼ਾਲ ਦਾ ਉਧਰ ਅੰਦਰ ਪਿਆ। ਤੇ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰੋ ਤੇ ਕਰਿਓ ਪੇਜ ਨੂੰ ਫੋਲੋ ਨਵੀਆਂ ਵੀਡੀਓ ਦੇਖਣ ਲਈ ਆਪਣੀਆਂ। ਤੇ ਕਟਰ ਵਾਲੇ ਤੇ ਢਕਿਆ ਪਿਆ ਬਾਹਰ ਆਪਣਾ।
ਪੇਜ ਨੂੰ ਫੋਲੋ।